ਹਾਂਜੀ ਦੋਸਤੋ, ਮੈਂ ਪ੍ਰੀਤ ਤੁਹਾਡਾ ਸਵਾਗਤ ਕਰਦਾ ਆਪਣੇ YouTube channel ਤੇ। ਅੱਜ ਆਪਾਂ ਲੈ ਕੇ ਆ ਰਹੇ ਹਾਂ ਤੁਹਾਡੇ ਲਈ ਖੁਸ਼ੀ ਦੁੱਗਾ ਦੇ ਪੰਜ ਟੌਪ ਦੇ ਜੱਫੇ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਜੇ ਚੰਗੀ ਲੱਗੀ, ਲਾਈਕ, ਕਮੈਂਟ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਓ। ਧੰਨਵਾਦ।
ਖੰਨੇ ਵਾਲਿਆਂ, ਰਿਚਮੰਡ ਯੂਨਾਈਟਿਡ ਵਾਲਿਆਂ ਨੇ ਦੂਸਰੇ ਸਾਲ ਵੀ ਚੋਣ ਕਰ ਲਈ ਹੈ ਹਰਪ੍ਰੀਤ ਹੋਣਾਂ ਨੇ। ਮੰਨਾ ਸੰਧੂ ਕਪੂਰਿਆਂ ਵਾਲਾ ਹੈ, ਨਾਲ ਸ਼ੀਰੇ ਮੱਲੇ ਹੋਣੀ ਹੈ, ਸੁਖ ਬਰਾੜ ਹੋਣੀ ਹੈ, ਨਿਰਮਲ ਗਿੱਲ ਹੋਣੀ ਹੈ, ਸਾਰੇ ਮੀਕੇ ਹੁੱਠੀ ਹੋਣਾਂ ਦਾ, ਅਵਤਾਰ ਢੇਸੀ ਹੋਣਾਂ ਦਾ, ਸਾਰਿਆਂ ਦਾ ਧੰਨਵਾਦ ਆ, ਵੱਡਾ ਯੋਗਦਾਨ ਹੈ। ਆਓ ਦੁੱਗਾ ਵਾਲਾ ਫੈਨ ਜਿਹਦੀ ਵੱਧ ਦੁਨੀਆ, ਅਖਵਾਉਂਦਾ ਕਿਸੇ ਗੱਲੋਂ ਨਾ ਘੱਟ ਬੱਲੀਏ, ਪਰ ਮੁੰਡਾ ਠੀਕਰੀ ਵਾਲੀਆ ਵੀ ਕਰਾਉਂਦਾ ਪੂਰੀ ਅੱਤ ਬੱਲੀਏ। ਅੱਤ ਹੋਊ ਖੁਸ਼ੀ ਤੇ ਗੁਰਪ੍ਰੀਤ ਠੀਕਰੀ ਵਾਲੀਏ ਦੀ ਟੱਕਰ, ਟੱਕਰ ਬੱਬਰ ਸ਼ੇਰਾਂ ਦੀ, ਟੱਕਰ ਬੱਬਰ ਸ਼ੇਰਾਂ ਦੀ। ਆਓ ਦੁੱਗਾ ਵਾਲਾ, ਆਓ ਮੁੰਡਿਆ, ਐਕਸ਼ਨ ਤਾਂ ਮਾਰ ਜਾ ਹੁਣ।
kabaddi365.com ਦਾ, ਟੀਮ ਪੰਜਾਬੀ ਦਾ, ਆਸਰੇ ਚੈਨਲ ਦਾ, ਡੇਲੀ ਨਿਊਜ਼ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਹੈ। ਘਰਾਂ ਦੇ ਵਿੱਚ ਦਿਖਾਈ ਜਾ ਰਹੀ ਹੈ ਕਬੱਡੀ, ਇਹਨਾਂ ਵੀਰਾਂ ਦਾ ਧੰਨਵਾਦ, ਤਿੰਨੋਂ ਵੈਬਸਾਈਟ ਦਾ। ਔਰ ਸਾਹਮਣੇ ਮਨੀ ਸੰਧੂ, ਚੱਠਾ ਪਿੰਡ ਹੈ ਮੇਰੇ ਵੀਰੋ, ਜੀਤੇ ਹੋਣਾਂ ਦਾ ਪਿੰਡ ਹੈ। ਔਰ ਦੂਜੇ ਪਾਸੇ ਖੁਸ਼ੀ, ਕੋਈ ਦੁੱਗ ਦੁੱਗ ਕਹਿੰਦਾ, ਕੋਈ ਪ੍ਰਿੰਸ ਕਹਿੰਦਾ। ਆਓ ਸਾਹਮਣੇ ਦੁੱਗਾ ਪਿੰਡ ਵਾਲਾ, ਦੁੱਗਾ ਪਿੰਡ ਵਾਲਾ ਖੁਸ਼ੀ।
ਐਕਸ਼ਨ, ਐਕਸ਼ਨ ਜ਼ਰੂਰ।
ਵੀਰੋ, ਤੇ ਪੁਆਇੰਟ ਜਿਹੜਾ ਰੇਡਰ ਦਾ ਹੈ, ਰਾਜਾ USA, Ravi USA, ਜੋਤੀ ਕੁੱਪ ਕਲਾਂ 1100 ਤੇ ਨਾਲ ਪੰਜ ਖਿਡਾਰੀਆਂ ਦਾ ਮਾਨ ਸਨਮਾਨ ਵੀ ਹੋਵੇਗਾ।
ਲਓ ਸਾਹਮਣੇ ਫਿਰ ਦੇਖਾਂਗੇ ਜੱਗੂ ਸੈਦੋ ਵਾਲੀਆ ਰੇਡ ਪਾਉਣ ਦੇ ਲਈ ਵਧਿਆ ਹੋਇਆ ਮੇਰੇ ਮਿੱਤਰੋ। ਇਧਰ ਕਹਿੰਦੇ ਚਾਰ ਦੇ ਚਾਰੇ ਦੇ ਚਾਰੇ ਤਿਆਰ ਨੇ। ਖੁਸ਼ੀ ਫੜ ਪਿਆਰੀ, ਜਾਂ ਕਹਿ ਦੇ ਢੱਕੋ ਵਾਲੇ ਨੂੰ, ਜਾਂ ਕਹਿ ਦੇ ਸਰਾਵਾਂ ਵਾਲੇ ਨੂੰ, ਪਰ ਖੁਸ਼ੀ ਕਹਿੰਦਾ ਕਿਸੇ ਨੂੰ ਕਹਿਣਾ ਕੁਝ ਨਹੀਂ, ਇਹ ਤੇ ਆਪਦੀ ਭਾਲ ਕੇ ਤੇ ਆਪ ਸੇਕਣੀ ਪੈਣੀ। ਬੱਲੇ ਬੱਲੇ ਹੋ ਗਈ ਮਿੱਤਰੋ, ਉਹ ਭੰਗੜੇ ਪੈ ਗਏ ਰੁਪਿੰਦਰਾ, ਭੰਗੜੇ
ਪੈ ਗਏ, ਭੰਗੜੇ ਪੈ ਗਏ, ਰੌਣੀ ਵਾਲਿਆ ਭੰਗੜੇ ਪੈ ਗਏ। 2000।
ਨਰਿੰਦਰ ਸੋਹੀ ਜੀ ਦਾ ਬਹੁਤ ਬਹੁਤ ਧੰਨਵਾਦ ਹੈ। ਬਾਈ ਨਿੰਮਾ ਜੀ ਸ਼ੇਰਪੁਰ, ਮੱਖਣ ਘੁੰਗਰੂ ਹੋਣਾਂ ਦਾ ਬਹੁਤ ਬਹੁਤ ਧੰਨਵਾਦ। ਹਾਂਜੀ, ਅਗਲੀ ਗੱਲ ਰੁਪਿੰਦਰ ਜਲਾਲ।
ਜੱਗੂ ਆ ਗਿਆ ਸੈਦੋ ਵਾਲੀ ਹੈ, ਜੱਗੂ ਜੱਗੂ ਹੋਈ ਪਈ ਹੈ ਔਰ ਸਾਹਮਣੇ ਇੱਕ ਪਾਸੇ ਖੁਸ਼ੀ ਤੇ ਜੱਗੂ, ਜੱਗੂ ਤੇ ਖੁਸ਼ੀ, ਖੁਸ਼ੀ ਤੇ ਜੱਗੂ, ਮੁਕਾਬਲਾ ਸਖਤ, ਜ਼ੋਰ ਜ਼ੋਰ ਬੇਸ਼ਰਮ ਹੁੰਦਾ, ਆਪਣੀ ਕਹਾਣੀ ਰਚ ਜਾਂਦਾ। ਮੁਕਾਬਲਾ ਸਖਤ ਲੱਗੇ ਪਏ ਜ਼ੋਰ ਦੀ ਗੱਲ ਕਰੀਏ, ਜੱਗੂ ਸੈਦੋ ਵਾਲੀਆ, ਦੁੱਗਾ ਵਾਲਾ ਖੁਸ਼ੀ, ਹੁੰਦੇ ਦੇ ਲਾਗੇ ਟੱਕਰ ਦੇ ਪੁਆਇੰਟ। ਫੈਨ ਦੀ ਵੱਧ ਦੁਨੀਆ, ਆਹ ਦੁੱਗਾ ਵਾਲਿਆ।